ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਸੀ ਕਰੇਲੇ। ਮੈਂ ਕਿਹਾ ਮੈਂ ਆਪਣੇ ਵੀ ਟੇਸਟ ਦੱਸ ਦਵਾਂ ਕਿ ਕਿੱਦਾਂ ਮੈਂ ਬਣਾਉਂਦੀ ਹਾਂ ਕਰੇਲੇ। ਇੱਧਰ ਮੈਂ ਪਿਆਜ਼ ਵਾਸ਼ ਕਰਕੇ ਰੱਖ ਲਏ ਆ, ਉੱਤੋਂ ਪੀਲ ਕਰਕੇ, ਤੇ ਇੱਧਰ ਮੈਂ ਜਿਹੜਾ ਕਰੇਲਿਆਂ ਦਾ ਕ੍ਰਸ਼ ਸੀਗਾ ਤੇ ਜਾਂ ਫਿਰ ਇਹਨਾਂ ਦੇ ਸੀਗੇ ਵਿੱਚੋਂ ਬੀ, ਉਹ ਸਾਰੇ ਮੈਂ ਲਏ ਇੱਧਰ ਕੱਢ। ਤੇ ਇਹਨਾਂ ਨੂੰ ਵੀ ਮੈਂ ਸਾਰਿਆਂ ਨੂੰ ਪਹਿਲਾਂ ਨੂਣ ਲਾ ਕੇ ਅੱਧਾ ਅੱਧਾ ਘੰਟਾ ਰੱਖ ਦਿੱਤਾ। ਫਿਰ ਇਹਨਾਂ ਨੂੰ ਅਗੇਨ ਵਾਸ਼ ਕਰ ਲਿਆ ਤੇ ਵਾਸ਼ ਕਰਕੇ ਫਿਰ ਇਹਨਾਂ ਨੂੰ ਸੁਕਾ ਲਿਆ ਵਾ। ਆ ਦੇਖੋ, ਮੈਂ ਬਿਲਕੁਲ ਹੀ ਨਹੀਂ ਸੱਟਦੀ। ਤੇ ਹੁਣ ਆ ਜਾਓ, ਆਪਾਂ ਅੱਗੇ ਪ੍ਰੋਸੀਜਰ ਸਟਾਰਟ ਕਰਦੇ ਆ ਤੇ ਮੇਰੇ ਟੇਸਟ ਅਨੁਸਾਰ ਮੈਂ ਕਿੱਦਾਂ ਕਰੇਲੇ ਬਣਾਉਂਦੀ ਆ, ਤੁਹਾਡੇ ਨਾਲ ਵੀ ਕਰਦੇ ਆ ਆਪਾਂ ਸ਼ੇਅਰ ਵੀਡੀਓ। ਸਾਰੇ ਪਿਆਜ਼ ਹੋ ਗਿਆ ਗ੍ਰਾਈਂਡ ਤੇ ਨਾਲ ਹੀ ਮੈਂ ਉਹ ਜਿਹੜਾ ਸੀਗਾ ਇਹਦਾ ਪੀਲ ਕੀਤਾ ਹੈ ਤੇ ਨਾਲੇ ਬੀ, ਉਹ ਵੀ ਸਾਰੇ ਮੈਂ ਗ੍ਰਾਈਂਡ ਕਰ ਲਏ ਆ। ਇੱਧਰ ਹੁਣ ਮੈਂ ਪਾ ਲਿਆ ਆਇਲ ਕਰੇਲੇ ਫਰਾਈ ਕਰਨ ਦੇ ਲਈ ਤੇ ਇੱਧਰ ਆਪਾਂ ਫਰਾਈ ਪੈਨ ਰੱਖ ਲਿਆ ਵਾ ਆਹ ਵਾਲੇ ਫਰਾਈ ਕਰਨ ਦੇ ਲਈ, ਨਾਲੇ ਪਿਆਜ਼ ਫਰਾਈ ਕਰਾਂਗੇ। ਥੋੜਾ ਜਿਹਾ ਜ਼ਿਆਦਾ ਹੀ ਆਇਲ ਪਾਵਾਂਗੇ। ਓਕੇ, ਇਨਫ ਇੰਨਾ ਕੁ, ਫਿਰ ਬਾਕੀ ਦੇਖ ਕੇ ਪਾ ਲਾਂਗੇ। ਹੁਣ ਆਪਾਂ ਕਰ ਲਾਂਗੇ ਇਹਨੂੰ ਮਿਕਸ ਆਇਲ 'ਚ। ਜਿੰਨਾ ਟਾਈਮ ਇਹ ਬਰਾਊਨ ਨਹੀਂ ਹੁੰਦਾ, ਉਨਾ ਟਾਈਮ ਆਪਾਂ ਇਹਨੂੰ ਮਿਕਸ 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 ਕਰੀ ਜਾਣਾ। ਹੁਣ ਆਪਾਂ ਸਾਰਾ ਇੱਧਰ ਪਾ ਲਿਆ ਆਇਲ ਦੇ ਵਿੱਚ ਕਰੇਲਿਆਂ ਦਾ ਪੀਲ ਐਂਡ ਇਹਦੇ ਬੀ ਸਾਰੇ। ਹੁਣ ਗ੍ਰਾਈਂਡ ਕਰਕੇ ਇੱਧਰ ਕਰ ਰਹੇ ਆ ਆਪਾਂ ਇਹਨਾਂ ਨੂੰ ਬਰਾਊਨ। ਜਦੋਂ ਤੱਕ ਇਹ ਬਰਾਊਨ ਨਹੀਂ ਹੋਣਗੇ, ਉਦੋਂ ਤੱਕ ਆਪਾਂ ਇਹਨੂੰ ਇੱਦਾਂ ਹੀ ਭੁੰਨੀ ਜਾਣਾ। ਆਪਣਾ ਆਇਲ ਵੀ ਹੋ ਗਿਆ ਹੌਟ ਤੇ ਜਿਹੜੇ ਕਰੇਲੇ ਸੀ ਨਾ, ਜ਼ਿਆਦਾ ਵੱਡੇ ਸੀਗੇ, ਮੈਂ ਇਹਨਾਂ ਨੂੰ ਹਾਫ ਹਾਫ ਕਰ ਲਿਆ ਤੇ ਨਾਲ ਨਾਲ ਮੈਂ ਪੀ ਜਾਂਦੀ ਲੱਸੀ। ਤੇ ਕਰੇਲੇ ਮੈਂ ਕਰ ਲਿਆ ਹਾਫ ਹਾਫ ਕਿਉਂਕਿ ਬਾਹਲੇ ਜ਼ਿਆਦਾ ਵੱਡੇ ਸੀ। ਤੇ ਇੱਧਰ ਹੋਈ ਜਾਂਦੇ ਆ ਬਰਾਊਨ ਤੇ ਹੁਣ ਆਪਾਂ ਆਇਲ ਦੇ ਵਿੱਚ ਪਾਉਂਦੇ ਕਰੇਲੇ। ਕਿੱਦਾਂ ਤੜਫਦੇ ਆ ਵਿਚਾਰੇ, ਉੱਤੋਂ ਇੰਨੀ ਗਰਮੀ ਆ, ਉੱਤੋਂ ਇਹ ਵੀ ਤੜਫਦੇ ਆ। ਪਹਿਲਾਂ ਚਾਰ ਕੁ ਪਾ ਦਿੰਦੇ ਆ। ਕੌਣ ਕੌਣ ਲੱਸੀ ਦਾ ਹੈਗਾ ਸ਼ੌਕੀਨ? ਠੰਡੀ ਠੰਡੀ ਲੱਸੀ। ਹੁਣ ਇੱਧਰ ਹੋ ਗਿਆ ਇਹ ਬਰਾਊਨ। ਦੇਖੋ, ਦੂਰੋਂ ਇਦਾਂ ਲੱਗਦਾ ਜਿੱਦਾਂ ਬਲੈਕ ਬਲੈਕ ਆ ਨਾ ਫਰਾਈ ਪੈਨ, ਬਟ ਹੋ ਗਿਆ ਬਰਾਊਨ। ਤੇ ਹੁਣ ਆਪਾਂ ਜਿਹੜੇ ਆ ਪਿਆਜ਼ ਆ ਸਾਰੇ, ਇਹ ਵਾਲੇ ਮਿਕਸ ਕਰ ਦਾਂਗੇ ਵਿੱਚ ਇਹਦੇ।
ਆਇਲ ਦੇਖ ਕੇ ਹੋਰ ਥੋੜ੍ਹਾ ਜਿਹਾ ਐਡ ਕਰ ਦਾਂਗੇ ਜੇ ਘੱਟ ਹੋਇਆ। ਜੇ ਓਕੇ ਹੋਇਆ ਫਿਰ ਨਹੀਂ ਹੋਰ ਐਡ ਕਰਦੇ, ਕਿਉਂਕਿ ਕਰੇਲੇ ਵੀ ਆਇਲ ਦੇ ਵਿੱਚ ਹੀ ਫਰਾਈ ਹੋਣੇ ਆ, ਵਾਧੂ ਆਇਲ ਹੋਣਾ। ਓਕੇ ਆ, ਲੋੜ ਹੀ ਨਹੀਂ ਹੋਰ ਪਾਉਣ ਦੀ, ਬਹੁਤ ਆਇਲ ਤਾਂ। ਬਸ ਹੁਣ ਜਦੋਂ ਤੱਕ ਇਹ ਬਰਾਊਨ ਹੁੰਦੇ ਆ, ਜਦ ਤੱਕ ਆਪਾਂ ਟਮਾਟਰ ਤੇ ਮਿਰਚਾਂ, ਲਸਣ ਕੱਟਦੇ ਆ ਸਾਰਾ ਕੁਛ, ਫਿਰ ਨਾਲ ਹੀ ਉਹ ਵਿੱਚ ਐਡ ਕਰਦੇ ਆ। ਸਿਮ ਤੇ ਕਰ ਦੇਵਾਂਗੇ ਇਹਨੂੰ। ਇੱਧਰ ਹੁੰਦੇ ਪਏ ਆ ਬਰਾਊਨ ਕਰੇਲੇ। ਵਿੱਚ ਕਰੂੰਗੀ ਦੋ ਟਮਾਟਰ ਐਡ, ਕਿਉਂਕਿ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਟਮਾਟਰ ਕਰੇਲਿਆਂ 'ਚ, ਭਿੰਡੀਆਂ 'ਚ, ਬਾਕੀ ਵੀ ਸਬਜ਼ੀਆਂ 'ਚ। ਤੇ ਮਿਰਚਾਂ ਕਰੂੰਗੀ ਤਿੰਨ ਚਾਰ ਤੇ ਆ ਦੋ ਲਸਣ ਦੀਆਂ ਗੰਢੀਆਂ, ਕਿਉਂਕਿ ਲਸਣ ਆਪਾਂ ਸਰਦੀਆਂ ਦੇ ਵਿੱਚ ਜ਼ਿਆਦਾ ਯੂਜ਼ ਕਰ ਸਕਦੇ ਆ, ਬਟ ਗਰਮੀ 'ਚ ਆਪਾਂ ਨੂੰ ਇਹ ਹੁੰਦਾ ਵੀ ਜਮਾਂ ਨਹੀਂ ਯੂਜ਼ ਕਰਨਾ ਹੁੰਦਾ, ਕਿਉਂਕਿ ਰੈਸ਼ ਵਗੈਰਾ ਦੀ ਪ੍ਰੋਬਲਮ ਜਿਨ੍ਹਾਂ ਨੂੰ ਹੁੰਦੀ ਆ ਨਾ, ਤੇ ਇਸ ਲਈ ਮੈਂ ਦੋ ਹੀ ਐਡ ਕਰੂੰਗੀ। ਤੁਸੀਂ ਆਪਣੇ ਟੇਸਟ ਦੇ ਅਨੁਸਾਰ ਘੱਟ ਵੱਧ ਕਰ ਸਕਦੇ ਹੋ। ਕਰੇਲੇ ਵੀ ਲਗਭਗ ਇੱਧਰ ਹੋ ਹੀ ਚੁੱਕੇ ਆ ਫਰਾਈ। ਬਾਹਲੇ ਬਲੈਕ ਵੀ ਨਹੀਂ ਕਰਾਂਗੇ ਨਾ, ਫਿਰ ਜ਼ਿਆਦਾ ਚੀੜੇ ਬਣ ਜਾਂਦੇ ਆ ਜੇ ਆਪਾਂ ਜ਼ਿਆਦਾ ਇਹਨਾਂ ਨੂੰ ਰਾੜਦੇ ਆ। ਇੰਨੇ ਕੁ ਓਕੇ ਆ। ਨਹੀਂ ਤਾਂ ਫਿਰ ਬਾਹਲੇ ਚੀੜੇ ਚੀੜੇ ਟੁੱਟਦੇ ਨਹੀਂ। ਹੁਣ ਵੀ ਬਹੁਤ ਜ਼ਿਆਦਾ ਸੌਫਟ ਹੋ ਗਿਆ, ਦੇਖੋ ਕਿੰਨੇ ਸੌਫਟ ਹੋ ਗਿਆ। ਬਾਕੀ ਵੀ ਆਪਾਂ ਕਰ ਦਾਂਗੇ ਐਡ। ਇੰਨੇ ਕੁ ਕਰ ਦਿੰਨੇ ਆ ਪਹਿਲਾਂ। ਓਕੇ, ਗ੍ਰੀਨ ਗ੍ਰੀਨ ਬਣ ਗਿਆ। ਨਹੀਂ, ਇਹਨੂੰ ਟਾਈਮ ਤਾਂ ਜ਼ਰੂਰ ਲੱਗਦਾ ਵਾ, ਵਿੱਚ ਇੱਕ ਦੋ ਰਹਿ ਗਏ ਉਦਾਂ ਹੀ ਨਾ, ਤੇ ਬਟ ਇਹਨੇ ਬੜਾ ਹੀ ਟੇਸਟੀ ਬਣ ਜਾਣਾ। ਹੁਣ ਇੱਧਰ ਮੈਂ ਇਹ ਕਟਿੰਗ ਕਰ ਲਿਆ, ਹੁਣ ਕਰਦੀ ਹਾਂ ਇਹਦੇ ਵਿੱਚ ਐਡ। ਹੁਣ ਕਰ ਦਾਂਗੇ ਆਪਾਂ ਟਮਾਟਰ, ਹਰੀਆਂ ਮਿਰਚਾਂ ਤੇ ਲਸਣ ਨੂੰ ਐਡ। ਟਮਾਟਰਾਂ ਦੀ ਪਿਊਰੀ ਵੀ ਐਡ ਕਰ ਸਕਦੇ ਹੋ, ਉਹ ਵੀ ਹੈਗੀ ਆ ਮੇਰੇ ਕੋਲੇ, ਬਟ ਮੈਨੂੰ ਇਹ ਵਾਲੇ ਕਟਿੰਗ ਵਾਲੇ ਪਿਆਜ਼, ਆਹ ਟਮਾਟਰ ਆ ਜਿਹੜੇ, ਉਹ ਜ਼ਿਆਦਾ ਯਮ ਲੱਗਦੇ ਇਹਦੇ ਵਿੱਚ। ਤੁਸੀਂ ਆਪਣੇ ਟੇਸਟ ਦੇ ਅਨੁਸਾਰ ਜੋ ਵੀ ਆ ਐਡ ਕਰ ਸਕਦੇ ਹੋ। ਮਸਾਲਾ ਹੋ ਚੱਲਿਆ ਬਰਾਊਨ ਬਰਾਊਨ। ਕਿੰਨਾ ਹੀ ਟਾਈਮ ਹੋ ਗਿਆ ਮੈਨੂੰ ਲੱਗਦਾ ਨਾ, ਅੱਧਾ ਪੌਣਾ ਘੰਟਾ ਪਹਿਲਾਂ ਮਸਾਲਾ ਹੀ ਇਹਨੂੰ ਭੁੰਨਦੀ ਨੂੰ। ਪਹਿਲਾਂ ਮਤਲਬ ਕਿ ਉਹ ਦੂਸਰੇ ਜਿਹੜਾ ਉਹਨੂੰ ਅੱਧਾ ਪੌਣਾ ਘੰਟਾ ਲੱਗ ਗਿਆ, ਫਿਰ ਇਕੱਲੇ ਜਿਹੜੇ ਪਿਆਜ਼ ਆ ਇਹਨਾਂ ਨੂੰ ਕਿੰਨਾ ਟਾਈਮ ਲੱਗ ਗਿਆ। ਮਿਹਨਤ ਕਿੰਨੀ ਕਰਨੀ ਪੈਂਦੀ ਆ। ਵਿਚਾਰੀਆਂ ਆਪਣੀਆਂ ਮੰਮੀਆਂ ਦੇਖਿਆ ਕਿੰਨੀ ਗਰਮੀ ਦੇ ਵਿੱਚ ਉੱਥੇ ਬਣਾਉਂਦੀਆਂ ਸੀ ਨਾ ਕਰੇਲੇ, ਕਿੰਨੇ ਕਿੰਨੇ ਹੀ, ਮੈਂ ਕਹਿੰਦੀ ਹਾਂ 30 ਤੋਂ 40, 40 ਦੇ ਕਰੀਬ ਕਰੇਲੇ ਬਣਾ ਕੇ ਰੱਖਦੀਆਂ ਸੀ, ਕਿਉਂਕਿ ਟੱਬਰ ਹੁੰਦੇ ਸੀ ਵੱਡੇ। ਇੱਥੇ ਬਣਾਉਣੇ ਪੈਂਦੇ ਆ ਥੋੜ੍ਹੇ ਜਿਹੇ ਕਰੇਲੇ ਤੇ ਹਾਏ ਗਰਮੀ। ਲਾਇਆ ਮੈਂ ਇੱਧਰ ਆ ਛੋਟਾ ਬੇਬੀ ਫੈਨ, ਕਿਚਨ ਦੇ ਵਿੱਚ ਬੁਰੇ ਹਾਲਾਤ ਹੋ ਗਏ ਅੱਜ ਮੇਰੇ। ਖਾਣ ਦਾ ਸ਼ੌਂਕ ਆ। ਮਸਾਲਾ ਹੁਣ ਹੋ ਚੱਲਿਆ ਆਪਣਾ ਰੈਡੀ, ਦੇਖ ਸਕਦੇ ਤੁਸੀਂ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਨੂਨ, ਮਿਰਚ, ਮਸਾਲਾ, ਹਲਦੀ, ਸਾਰਾ ਕੁਛ, ਅਮਚੂਰਨ ਵਗੈਰਾ। ਦੇਖੋ ਕਿੰਨਾ ਸੋਹਣਾ ਬਣ ਗਿਆ ਨਾ। ਪਹਿਲਾਂ ਹੀ ਇੱਦਾਂ ਲੱਗ ਰਿਹਾ ਜਿੱਦਾਂ ਨੂਨ ਮਿਰਚ ਪਾਈ ਹੁੰਦੀ ਆ, ਬਟ ਨਹੀਂ, ਮਿਰਚਾਂ ਪਾਈਆਂ ਸੀ ਤੁਹਾਡੇ ਸਾਹਮਣੇ। ਆਹ ਹੈਗੀ ਮੇਰੀ ਨੂਨਦਾਨੀ ਸਮਾਲ ਜਿਹੀ। ਹਲਦੀ ਆਪਾਂ ਇਹਦੇ ਵਿੱਚ ਥੋੜ੍ਹੀ ਐਡ ਕਰਾਂਗੇ, ਕਿਉਂਕਿ ਫਿਰ ਨਹੀਂ ਬਾਅਦ ਵਿੱਚ ਨਾ ਹਲਦੀ ਦਾ ਜ਼ਿਆਦਾ ਟੇਸਟ ਆਉਂਦਾ ਰਹਿੰਦਾ। ਨੂਨ ਥੋੜ੍ਹਾ ਜਿਹਾ ਹੋਰ ਕਰ ਦਾਂਗੇ ਕਿਉਂਕਿ ਮਸਾਲਾ ਬਹੁਤ ਜ਼ਿਆਦਾ ਆ। ਮਿਰਚਾਂ ਆਪਾਂ ਪਹਿਲਾਂ ਵੀ ਐਡ ਕੀਤੀਆਂ ਸੀ ਵਿੱਚ, ਉਹ ਯਾਦ ਰੱਖਿਓ। ਚਿੱਲੀ ਫਲੇਕਸ ਮੇਰੇ ਫੇਵਰਟ ਕਿਹਦੇ ਕਿਹਦੇ ਆ। ਥੋੜ੍ਹੀ ਜਿਹੀ ਕਾਲੀਆਂ ਮਿਰਚਾਂ ਥੋੜ੍ਹੀ ਜਿਹੀ ਰੱਖ ਲੈਂਦੀ ਹਾਂ, ਬੱਚਿਆਂ ਨੇ ਵੀ ਫਿਰ ਖਾਣੇ ਆ। ਮਸਾਲਾ, ਅੰਬ ਚੂਰਨ ਹੁਣ ਮੈਨੂੰ ਕੱਢਣਾ ਪੈਣਾ ਵਿੱਚੋਂ, ਮੈਨੂੰ ਲੱਗਦਾ ਐਡ ਨਹੀਂ ਕੀਤਾ ਮੈਂ ਪਹਿਲਾਂ। ਥੋੜ੍ਹੇ ਜਿਹੇ ਮੈਂ ਅੰਬ ਚੂਰਨ ਵੀ ਵਿੱਚ ਪਾਉਂਗੀ। ਤੇ ਬਸ ਬਾਕੀ ਹੋਰ ਮੇਥੇ ਮੂਥੇ ਮੈਂ ਇਹਦੇ ਵਿੱਚ ਕੁਛ ਐਡ ਨਹੀਂ ਕਰਨਾ, ਕਿਉਂਕਿ ਪਹਿਲਾਂ ਹੀ ਇੱਦਾਂ ਹੀ ਸਿੰਪਲ ਜ਼ਿਆਦਾ ਟੇਸਟੀ ਲੱਗਦੇ ਆ। ਪਹਿਲਾਂ ਹੀ ਮੈਂ ਵਿੱਚ ਮਸਾਲਾ ਵੀ ਐਡ ਕੀਤਾ ਇਹਦੇ। ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਟੇਸਟ ਵੀ ਕਰਕੇ ਦੇਖ ਲਵਾਂਗੇ, ਜੇ ਨੂਣ ਵਗੈਰਾ ਆਪਾਂ ਨੂੰ ਘੱਟ ਲੱਗਿਆ ਤੇ ਹੋਰ ਐਡ ਕਰ ਲਵਾਂਗੇ। ਦੇਖੋ, ਬਸ ਆਹ ਰਹਿ ਗਿਆ ਥੋੜ੍ਹੇ ਜਿਹੇ ਫਰਾਈ ਹੋਣ ਵਾਲੇ, ਬਾਕੀ ਹੋ ਚੁੱਕੇ ਆ। ਮਸਾਲਾ ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨਾ ਵਧੀਆ ਬਣਿਆ। ਹੁਣ ਇਹਨੂੰ ਸੇਕ ਵੀ ਕਾਫੀ ਟਾਈਮ ਲੱਗ ਗਿਆ ਵਾ, 10 ਤੋਂ 15 ਮਿੰਟ। ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ ਦਾਂਗੇ। ਕੌਣ ਕੌਣ ਮਸਾਲਾ ਪਹਿਲਾਂ ਐਡ ਕਰਕੇ ਫਿਰ ਇਹਨਾਂ ਨੂੰ ਧਾਗਾ ਬੰਨ੍ਹ ਕੇ ਫਿਰ ਇਹਦੇ ਵਿੱਚ ਫਰਾਈ ਕਰਦਾ, ਉਹ ਵੀ ਦੱਸਿਓ। ਤੇ ਕੌਣ ਕੌਣ ਮੇਰੇ ਟਾਈਪ ਬਣਾਉਂਦਾ ਤੇ ਕੌਣ ਕਿੱਦਾਂ ਕਿੱਦਾਂ ਮਤਲਬ ਕਿ ਬਣਾਉਂਦੇ ਹੋ ਤੁਸੀਂ, ਆਪਣਾ ਆਪਣਾ ਐਕਸਪੀਰੀਅੰਸ ਜਾਂ ਜਿੱਦਾਂ ਤੁਸੀਂ ਬਣਾਉਂਦੇ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਦੱਸਿਓ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤੇ ਬਸ ਹੁਣ ਮਸਾਲਾ ਹੋ ਗਿਆ ਰੈਡੀ ਤੇ ਕਰੇਲੇ ਵੀ ਹੋ ਗਏ ਰੈਡੀ। ਅੱਜ ਹੁਣ ਇਹਨਾਂ ਨੂੰ ਕਰਦੇ ਆਪਾਂ ਫਿਲ। ਹੁਣ ਆਪਾਂ ਇਹਨਾਂ ਨੂੰ ਇਦਾਂ ਕਰਕੇ ਕਰ ਲਾਂਗੇ ਫਿਲ ਤੇ ਇਹਦੇ ਵਿੱਚ ਰੱਖੀ ਜਾਵਾਂਗੇ। ਦੇਖੋ ਤੁਸੀਂ ਕਿੰਨੇ ਯੰਮੀ ਬਣੇ ਲੱਗਦਾ।
Yes.
ਹੁਣੇ ਦਿਲ ਕਰਦਾ ਖਾ ਲਈਏ, ਹਨਾ ਮਹਿਤਾਬ?
Yes. ਖਾਓ ਸਾਰੇ ਜਣੇ।
ਖਾਓ ਸਾਰੇ ਜਣੇ।
ਦੱਸਿਓ ਤੁਸੀਂ ਸਾਰੇ ਜਾਣੇ ਇੱਦਾਂ ਬਣਾਉਂਦੇ ਹੋ ਜਾਂ ਧਾਗਾ ਲਪੇਟ ਕੇ ਬਣਾਉਂਦੇ ਹੋ, ਕਿਵੇਂ ਬਣਾਉਂਦੇ ਹੋ ਤੁਸੀਂ? ਇੱਦਾਂ ਇੱਦਾਂ ਕਰਕੇ ਮੈਂ ਸਾਰੇ ਇਹ ਰੱਖ ਲੈਣੇ ਆ। ਦੇਖੋ, ਛੱਡ ਦੇ ਵੀ। ਲੋ ਜੀ, ਇੰਨਾ ਮਸਾਲਾ ਗਿਆ ਆਪਣੇ ਕੋਲ ਬਾਅਦ 'ਚ। ਲੋ ਜੀ, ਕਰੇਲੇ ਹੋ ਗਿਆ ਰੈਡੀ। ਤੁਸੀਂ ਵੀ ਸਾਰੇ ਜਣੇ ਆਪਣਾ ਐਕਸਪੀਰੀਅੰਸ ਮੇਰੇ ਨਾਲ ਕਰਿਓ ਸ਼ੇਅਰ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ ਕਰੇਲੇ, ਭਰ ਕੇ ਪਹਿਲਾਂ ਤੇ ਫਿਰ ਫਰਾਈ ਕਰਦੇ ਹੋ ਜਾਂ ਮੇਰੇ ਟਾਈਪ ਹੀ ਬਣਾਉਂਦੇ ਹੋ ਤੇ ਉੱਤੇ ਧਾਗਾ ਲਪੇਟਦੇ ਹੋ ਜਾਂ ਕਿੱਦਾਂ। ਤੇ ਮੈਂ ਤਾਂ ਇਹਨਾਂ ਨੂੰ ਇੱਦਾਂ ਅਲੱਗ-ਅਲੱਗ ਬਣਾ ਕੇ ਸੈਪਰੇਟ, ਫਿਰ ਉਸ ਤੋਂ ਬਾਅਦ ਵਿੱਚ ਮਸਾਲਾ ਵਿੱਚ ਐਡ ਕਰ ਲੈਂਦੀ ਹਾਂ ਤੇ ਬਹੁਤ ਹੀ ਯਮ ਲੱਗਦੇ। ਨਾਲ ਇਹਨਾਂ ਵਿੱਚ ਜ਼ਿਆਦਾ ਮਸਾਲਾ ਭਰਿਆ ਜਾਂਦਾ, ਉਹ ਫਿਰ ਥੋੜ੍ਹੇ ਜਿਹੇ ਵਿੱਚ ਵਿੱਚ ਹੀ ਰਹਿ ਜਾਂਦਾ ਨਾ। ਦੇਖੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਲਾਈਕ ਵੀ ਕਰ ਜਿਓ, ਓਕੇ? ਤੇ ਕਮੈਂਟ ਕਰਕੇ ਦੱਸ ਵੀ ਜਾਇਓ। Bye bye guys.